ਥਾਣਾ ਫਿਲੌਰ ਦੀ ਪੁਲਿਸ ਨੇ ਲੁੱਟ-ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਖੋਹ ਕੀਤੀ ਹੋਈ ਚੇਨ, ਨਗਦੀ ਅਤੇ ਦਾਤਰ ਸਮੇਤ ਕੀਤਾ ਕਾਬੂ। ਇਤਨਾਸੀਏ ਕਿ ਅੱਜ ਮਿਤੀ ਛੱਬੀ ਬਾਰਾਂ ਵੀਹ ਸੌ ਤੇਈ ਦਿਨ ਮੰਗਲਵਾਰ ਸ਼ਾਮ ਸਾਢੇ ਚਾਰ ਵਜੇ ਦੇ ਕਰੀਬ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਿਮਰਨਜੀਤ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਮੁੱਖ ਥਾਣਾ ਅਫਸਰ ਫਿਲੌਰ ਨੂੰ ਦਿਸ਼ਾ ਨਿਰਦੇਸ਼ ਦੇ ਕੇ ਲੁੱਟ-ਖੋਹ ਦੀਆਂ ਵਾਰਦਾਤਾਂ ਕਰਨ ਵਾਲੇ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰਨ ਦੀ ਹਦਾਇਤ ਦਿੱਤੀ ਗਈ ਸੀ, ਜਿਸ ਤੇ ਥਾਣਾ ਫਿਲੌਰ ਦੇ ਇੰਸਪੈਕਟਰ ਨੀਰਜ ਕੁਮਾਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਏਐਸਆਈ ਵਿਜੇ ਕੁਮਾਰ ਥਾਣਾ ਫਿਲੌਰ ਵੱਲੋਂ ਖੋਹ ਕਰਨ ਵਾਲੇ ਵਿਅਕਤੀ ਪਵਿੱਤਰ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਅਪਰਾ ਅਤੇ ਰਿੱਕੀ ਸਿੰਘ ਉਰਫ ਰੈਂਕੀ ਪੁੱਤਰ ਲਾਲ ਚੰਦ ਵਾਸੀ ਨੇੜੇ ਦੋ ਲਾਈਨਾਂ ਵਾਲਾ ਟਾਵਰ, ਮਕਾਨ ਨੰਬਰ ਦੋ ਬਟਾ ਅੱਠ, ਸੁਭਾਸ਼ ਨਗਰ, ਬਸਤੀ ਜੋਧੇਵਾਲ, ਲੁਧਿਆਣਾ, ਜ਼ਿਲ੍ਹਾ ਲੁਧਿਆਣਾ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਖੋਹ ਕੀਤਾ ਹੋਇਆ ਸਮਾਨ, ਇੱਕ ਚੈਨੀ, ਪੈਸੇ ਅਤੇ ਦਾਤਰ ਬਰਾਮਦ ਕਰਕੇ ਮੁਕੱਦਮਾ ਮੁਕੱਦਮਾ ਨੰਬਰ ਤਿੰਨ ਸੌ ਸੈਂਤੀ ਮਿਤੀ ਤੇਈ ਬਾਰਾਂ ਵੀਹ ਸੌ ਤੇਈ, ਜੁਰਮ ਤਿੰਨ ਸੌ ਉਣਾਸੀ ਬੀ, ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਦਰਜ ਰਜਿਸਟਰ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਦੋਨੇ ਨਸ਼ਾ ਕਰਨ ਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਲੁੱਟ-ਖੋਹ ਦੀਆਂ ਵਾਰਦਾਤਾਂ ਕਰਦੇ ਹਨ, ਜੋ ਉਪਰੋਕਤ ਆਰੋਪੀਆਂ ਉੱਤੇ ਕੇਸ ਤੋਂ ਇਲਾਵਾ ਪਵਿੱਤਰ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਅਪਰਾ ਅਤੇ ਰਿੱਕੀ ਸਿੰਘ ਉਰਫ ਰੈਂਕੀ ਪੁੱਤਰ ਲਾਲਚੰਦ ਵਾਸੀ ਨੇੜੇ ਦੋ ਲਾਈਨਾਂ ਟਾਵਰ, ਮਕਾਨ ਨੰਬਰ ਦੋ ਬਟਾ ਅੱਠ, ਸੁਭਾਸ਼ ਨਗਰ, ਬਸਤੀ ਜੋਧੇਵਾਲ, ਲੁਧਿਆਣਾ, ਜ਼ਿਲ੍ਹਾ ਜ- ਲੁਧਿਆਣਾ ਨੇ ਕਈ ਹੋਰ ਵਾਰਦਾਤਾਂ ਕੀਤੀਆਂ ਹਨ, ਜੋ ਆਰੋਪੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਪਿਛਲੇ ਕੁਝ ਮਹੀਨੇ ਕੁ ਤੋਂ ਇੱਥੇ ਇੱਕ ਫਿਲੌਰ ਦੇ ਏਰੀਏ ਦੇ ਵਿੱਚ ਇੱਕ ਜਿਹੜਾ ਗਰੋਹ ਸੀਗਾ, ਲੁੱਟਾਂ ਮਾਰਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ, ਉਹ ਐਕਟਿਵ ਹੋਇਆ ਸੀਗਾ। ਅੱਜ ਫਿਲੌਰ ਥਾਣਾ ਦੀ ਜਿਹੜੀ ਇੰਸਪੈਕਟਰ ਨੀਰਜ ਕੁਮਾਰ ਦੀ ਟੀਮ ਹੈ ਜਿਹੜੀ, ਉਹਨਾਂ ਨੇ ਸਫਲਤਾਪੂਰਵਕ ਉਹ ਗਰੋਹ ਨੂੰ ਫੜਿਆ ਅਤੇ ਇਹਦੇ ਵਿੱਚ ਸਾਡੇ ਫਿਲੌਰ ਥਾਣੇ ਦੇ ਵਿਚਲੇ ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜ ਮੁਕੱਦਮੇ ਜਿਹੜੇ ਲੁੱਟ ਖੋਹ ਦੇ ਦਰਜ ਹੋਏ ਸੀ, ਉਹ ਟਰੇਸ ਹੋਏ ਨੇ। ਇਹ ਤੋਂ ਬਿਨਾਂ ਹੋਰ ਵੀ ਕਾਫੀ ਵਾਰਦਾਤਾਂ ਨੇ ਜਿਹੜੀਆਂ ਇਹ ਹਾਈਵੇ 'ਤੇ ਇਹ ਕਰਦੇ ਆ ਰਹੇ ਸੀਗੇ। ਕਾਫੀ ਲੋਕ ਸੀ ਜਿਹੜੇ ਪੁਲਿਸ ਕੋਲ ਰਜਿਸਟਰ ਨਹੀਂ ਸੀ ਕਰਾਉਂਦੇ। ਇਸ ਤਰ੍ਹਾਂ ਦੇ ਜਿਹੜੇ ਅਨਰਜਿਸਟਰਡ ਕੇਸ ਨੇ, ਉਹ ਕਾਫੀ ਸੋਲਵ ਹੋਏ ਨੇ ਇਹਦੇ ਵਿੱਚ। ਇਹਦੇ ਵਿੱਚ ਸਾਨੂੰ ਦੋ ਬੰਦੇ ਨੇ ਜਿਹੜੇ ਮੌਕੇ ਦੇ ਉੱਤੇ ਗ੍ਰਿਫਤਾਰ ਹੋਏ ਨੇ, ਇੱਕ ਜਿਹੜਾ ਇਹਨਾਂ ਦਾ ਹੋਰ ਸਾਥੀ ਹੈ ਜਿਹੜਾ, ਉਹਦੀ ਗ੍ਰਿਫਤਾਰੀ ਬਾਕੀ ਹੈ। ਇਹ 'ਚ ਮੈਂ ਦੱਸਣਾ ਚਾਹੂੰਗਾ, ਹਫ਼ਤਾ ਕੁ ਪਹਿਲਾਂ ਹੀ ਇੱਥੇ ਇੱਕ ਬਜ਼ੁਰਗ ਆਦਮੀ ਸੀਗਾ, ਫਿਲੌਰ ਫਾਟਕਾਂ ਦੇ ਨੇੜੇ ਉਹਦੀ ਜਿਹੜੀ ਐਕਟਿਵਾ ਸੀਗੀ, ਉਹਦੇ ਸੱਟ ਮਾਰ ਕੇ ਉਹਦੀ ਐਕਟਿਵਾ ਖੋਹ ਲਈ ਗਈ ਸੀ। ਉਹ ਕੇਸ ਵੀ ਸਾਡਾ ਇਹਦੇ ਵਿੱਚ ਟਰੇਸ ਹੋਇਆ। ਦੋ ਦਿਨ ਪਹਿਲਾਂ ਇੱਥੇ ਇੱਕ ਸਿਲੰਡਰਾਂ ਦੀ ਰੇਹੜੀ 'ਤੇ ਕੰਮ ਕਰਦਾ ਸੀਗਾ ਮੁੰਡਾ, ਉਹਦੇ ਸੱਟ ਮਾਰ ਕੇ ਸਿਰ ਦੇ ਵਿੱਚ ਉਹਦੇ ਤੋਂ ਪੈਸੇ ਲੈ ਗਏ ਸੀ ਖੋਹ ਕੇ। ਉਹ ਵੀ ਸਾਡਾ
ਸਰ, ਇਹ ਵਹੀਕਲ ਸਰ ਕਿੱਥੇ ਬਾਅਦ ਵਿੱਚ ਸੇਲ ਆਊਟ ਕਰਦੇ ਸਰ?
ਹਾਂਜੀ।
ਜਿਹੜੇ ਚੋਰੀ ਦੇ ਵਹੀਕਲ ਵਗੈਰਾ ਜਿਹੜੇ ਚੱਕਦੇ ਆ ਇਹ ਜਾਂ ਕੋਈ ਹੋਰ ਸਮਾਨ ਚੱਕਦੇ ਆ, ਕਿੱਥੇ ਸੇਲ ਆਊਟ ਕਰਦੇ ਆ?
ਇਹ ਜਿਹੜਾ ਨੇੜੇ ਤੇੜੇ ਆਪਣੇ ਇਹ ਕਬਾੜੀਏ ਨੇ ਕੁਛ, ਇਹਨਾਂ ਨੂੰ ਉਹਦੇ ਕੋਲ ਵੇਚ ਦਿੰਦੇ ਨੇ ਇਹ। ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਕਿੱਥੇ ਕਿੱਥੇ ਇਹ ਵੇਚਦੇ ਨੇ, ਉਹ ਲੈ ਕੇ ਆਵਾਂਗੇ ਤੇ ਉਹਨਾਂ ਨੂੰ ਅੱਗੇ ਨੋਮੀਨੇਟ। ਇਹਦੇ ਵਿੱਚ ਜਿਹੜਾ ਮੁੱਢਲੀ ਤਫਤੀਸ਼ 'ਚ ਸਾਹਮਣੇ ਆਇਆ, ਦੋ ਮੁਕੱਦਮੇ ਇਹਨਾਂ ਤੇ ਪਹਿਲਾਂ ਦਰਜ ਹੈਗੇ ਨੇ ਜਿਹੜੇ ਹੁਣ ਤੱਕ ਕਲੀਅਰ ਹੋ ਚੁੱਕੇ ਨੇ। ਬਾਕੀ ਜਿਹੜੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਅਸੀਂ ਇਹਨਾਂ ਦੀ ਰਿਕਾਰਡ ਹੈ ਜਿਹੜਾ ਉਹ ਚੈੱਕ ਕਰਵਾ ਰਹੇ ਹਾਂ ਤੇ ਸਾਨੂੰ ਯਕੀਨ ਹੈ ਕਿ ਇਹਦੇ ਵਿੱਚ ਹੋਰ ਵੀ ਮੁਕੱਦਮੇ ਨੇ ਜਿਹੜੇ ਉਹਨਾਂ ਦੇ ਮਿਲਣਗੇ ਇਹਨਾਂ ਦੇ ਉੱਤੇ।
ਸਰ, ਇਹ ਰਹਿਣ ਵਾਲੇ ਕਿੱਥੇ ਦੇ ਸਰ ਇਹ?
ਇਹਨਾਂ ਦੇ ਵਿੱਚੋਂ ਇੱਕ ਜਣਾ ਜੀ ਲੁਧਿਆਣੇ ਜੋਧੇਵਾਲ ਬਸਤੀ ਦਾ ਹੈ ਤੇ ਦੂਜਾ ਜਣਾ ਇੱਥੇ ਨੇੜੇ ਟਾਊਨ ਹੈ ਅਪਰਾ, ਉੱਥੋਂ ਦਾ ਜੀ। ਰਿਮਾਂਡ ਇਹਦਾ ਤਿੰਨ ਦਿਨ ਦਾ ਅਸੀਂ ਰਿਮਾਂਡ ਲਿਆ ਤੇ ਇਹਦੇ ਵਿੱਚ ਜਿਹੜੀ ਹੁਣ ਜਿਹੜੀ ਰਿਕਵਰੀ ਹੈ ਇਹਨਾਂ ਨੇ ਅ, ਪਿੱਛੇ ਵਾਰਦਾਤਾਂ 'ਚ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਨੇ, ਉਹ ਅੱਗੇ ਕੀਤੀ ਜਾਊਗੀ ਇਹਨਾਂ ਦੀ।
ਜਿਹੜੀਆਂ ਸਰ ਜ਼ਖੀਰੇ ਦੇ ਵਿੱਚ ਵੀ ਲੁੱਟਾਂ ਖੋਹਾਂ ਹੋ ਰਹੀਆਂ, ਉਹਦੇ ਉਹਨਾਂ ਵਿੱਚ ਵੀ ਇਹਨਾਂ ਦਾ ਕੋਈ ਹੱਥ ਹੈ?
ਅ, ਸਮਝ ਜ਼ਖੀਰਾ ਮਤਲਬ?
ਫੋਰੈਸਟ ਡਿਪਾਰਟਮੈਂਟ ਸਰ, ਨਿਅਰ ਕਰੀਮ ਕਾ।
ਇਹ ਜਿਹੜਾ ਇਹਨਾਂ ਦਾ ਜਿਹੜਾ ਜ਼ਿਆਦਾ ਏਰੀਆ ਜਿੱਥੇ ਇਹ ਲੁੱਟਾਂ ਖੋਹਾਂ ਕਰ ਰਹੇ ਨੇ, ਜਿਹੜਾ ਆਪਣਾ ਹਾਈਵੇ ਆ, ਹਾਈਵੇ ਦੇ ਨਾਲ ਹੀ ਜਿਹੜਾ ਅ, ਝਾੜੀਆਂ ਵਾਲਾ ਏਰੀਆ, ਉੱਥੇ ਜ਼ਿਆਦਾ ਐਕਟਿਵ ਨੇ ਇਹ। ਤੇ ਕੁਝ ਮਹੀਨਾ ਕੁ ਪਹਿਲਾਂ ਉੱਥੇ ਹੀ ਇਹਨਾਂ ਨੇ ਇੱਕ ਸਕੂਟੀ ਖੋਹੀ ਸੀਗੀ, ਇਸ ਤੋਂ ਬਿਨਾਂ ਇੱਕ ਜਿਹੜੀ ਬਜ਼ੁਰਗ ਤੋਂ ਬਿਨਾਂ, ਉਹ ਵੀ ਵਾਰਦਾਤ ਇਹਨਾਂ ਨੇ ਅੰਜਾਮ ਦਿੱਤੀ ਸੀ। ਜ਼ਿਆਦਾ ਆਪਰੇਸ਼ਨਲ ਏਰੀਆ ਇਹਨਾਂ ਦਾ ਹਾਈਵੇ ਦੇ ਉੱਤੇ ਹੈ ਜੀ।
ਸਰ, ਕਿੰਨੀਆਂ ਕੁੱਲ ਕਿੰਨੀਆਂ ਵਾਰਦਾਤਾਂ ਕੀਤੀਆਂ ਸਰ ਇਹਨੇ?
ਇਹਨਾਂ ਨੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜ ਮੁਕੱਦਮੇ ਰਜਿਸਟਰ ਹੋਏ ਸੀ ਫਿਲੌਰ ਦੇ ਵਿੱਚ, ਉਹ ਪੰਜੋਂ ਮੁਕੱਦਮੇ ਇਹਨਾਂ ਦੇ ਵਿੱਚ ਸਾਨੂੰ ਟਰੇਸ ਹੋਏ ਨੇ। ਇਹ ਤੋਂ ਬਿਨਾਂ ਜਿਵੇਂ ਮੈਂ ਪਹਿਲਾਂ ਦੱਸਿਆ, ਕਾਫੀ ਵਾਰਦਾਤਾਂ ਅਜਿਹੀਆਂ ਮੰਨੇ ਨੇ ਜਿਹੜੀਆਂ ਕਿ ਲੋਕਾਂ ਨੇ ਸਾਡੇ ਕੋਲ ਰਜਿਸਟਰ ਨਹੀਂ ਸੀ ਕਰਾਈਆਂ।
ਓਕੇ, ਤੇ ਸਰ ਜੋ ਬਰਾਮਦੀ ਹੋ ਗਈ ਸਰ ਉਹਦੇ ਸਮਾਨ
ਬਰਾਮਦੀ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ ਜੀ, ਬਰਾਮਦਗੀ ਉਹਦੇ ਵਿੱਚ ਕਰਨੀ ਆ। ਕੁਝ ਬਰਾਮਦਗੀ ਹੋ ਗਈ ਸਾਡੀ, ਜਿਵੇਂ ਕੁਝ ਜਿਹੜੇ ਇਹ ਅ, ਹਥਿਆਰ ਯੂਜ਼ ਕਰਦੇ ਸੀ, ਦਾਤਰ ਰਿਕਵਰ ਹੋ ਗਿਆ।
ਜੀ।
ਠੀਕ ਆ। ਬਾਕੀ ਜਿਹੜਾ ਸਮਾਨ ਇਹ ਇਹਨਾਂ ਨੇ, ਜਿਵੇਂ ਇੱਕ ਇਹਨਾਂ ਦਾ ਜਿਹੜਾ ਤੀਜਾ ਸਾਥੀ ਧੀਰਾ ਹੈ, ਉਹ ਫਰਾਰ ਹੈ, ਕੁਝ ਸਮਾਨ ਉਹਦੇ ਕੋਲ ਹੈ, ਉਹ ਰਿਕਵਰ ਕਰਨਾ ਬਾਕੀ ਆ ਜੀ।
ਉਹ ਕਿਹੜੇ ਇਲਾਕੇ ਦਾ?
ਉਹ ਵੀ ਇੱਥੇ ਲੁਧਿਆਣੇ ਦੇ ਏਰੀਏ ਦਾ ਤੇ।
ਠੀਕ ਹੈ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।